ਲਓ ਜੀ, ਪੇਸ਼ ਹੈ ਤੁਹਾਡੇ ਅੱਗੇ ਬਹੁਤ ਸੋਹਣੇ ਸੋਹਣੇ ਸੂਟ ਜੋ ਕਿ ਸਿਲਕ ਦੇ ਵਿੱਚ ਆਪਾਂ ਨੇ ਸੇਲ ਲਾਤੀ। ਅਠਾਰਾਂ ਸੌ, ਦੋ ਹਜ਼ਾਰ, ਬਾਈ ਸੌ ਵਾਲੇ ਸੂਟ ਲੁੱਟ ਲਓ ਮੇਲਾ, ਸਿਰਫ ਬਾਰਾਂ ਸੌ ਰੁਪਏ ਚ Mavi Di Hatti ਤੇ ਆ ਕੇ ਲੈ ਜਾਓ। ਆਪਾਂ ਸਿਲਕ ਦਾ ਸਟਾਕ ਕਲੀਅਰ ਕਰਨਾ ਹੈ ਜੀ। ਲਓ ਭਾਰੀ ਭਾਰੀ ਸੂਟ ਦੋ ਦੋ ਹਜ਼ਾਰ ਵਾਲੇ ਸਿਰਫ ਬਾਰਾਂ ਬਾਰਾਂ ਸੌ ਰੁਪਏ ਨੂੰ। ਲਓ ਜੀ, ਦੁਪੱਟਾ ਦੇਖੋ ਕਿੰਨਾ ਘੈਂਟ ਹੈ। ਬਹੁਤ ਸੋਹਣੇ ਸੋਹਣੇ ਭਾਰੀ ਭਾਰੀ ਸੂਟ ਸਿਰਫ ਬਾਰਾਂ ਸੌ ਰੁਪਏ ਚ। ਜੇ ਸੂਟ ਤੁਸੀਂ ਨਹੀਂ ਲੈਣਾ ਤਾਂ ਕਿਸੇ ਹੋਰ ਨੂੰ ਸ਼ੇਅਰ ਕਰ ਦਿਓ ਵੀਡੀਓ, ਅਗਲੇ ਦਾ ਫਾਇਦਾ ਹੋ ਜਾਵੇ। ਲਓ ਜੀ, ਕਰੋ ਚੈੱਕ ਸੂਟ। ਇਹ ਵੀ ਸੂਟ ਬੜਾ ਸ਼ਾਨਦਾਰ, ਦੁਪੱਟਾ ਬੜਾ ਘੈਂਟ। ਲਓ ਜੀ ਦੇਖੋ, ਕਰੋ ਜੀ ਚੈੱਕ, ਸਿਰਫ ਬਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ, ਕਿੰਨਾ ਭਾਰੀ ਸੂਟ ਆ ਦੇਖੋ। ਬਸ ਇਹ ਤੁਹਾਡਾ ਫਾਇਦਾ ਕਰ ਰਹੇ ਆ ਆਪਾਂ। ਦੁਪੱਟਾ ਵੀ ਪੂਰਾ ਭਾਰੀ ਆ, ਦੇਖੋ ਦੋ ਰੰਗ ਹੈ ਇਹਦੇ ਵਿੱਚ, ਸਿਰਫ ਬਾਰਾਂ ਸੌ ਰੁਪਏ ਚ ਲੈ ਜਾਓ। ਸਾਰੇ ਹੀ ਮਹਿੰਗੇ ਸੂਟ ਹੈ, ਜਿਹਨੇ ਇਸ ਮੌਕੇ ਦਾ ਫਾਇਦਾ ਉਠਾਉਣਾ ਹੈ ਆ ਜਾਓ Mavi Di Hatti Kurali. ਠੀਕ ਹੈ ਜੀ। ਜੇ ਤੁਸੀਂ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਸਾਡਾ ਚੈਨਲ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਐਦਾਂ ਦੀਆਂ ਆਫਰਾਂ ਅਸੀਂ ਲੈ ਕੇ ਆਉਂਦੇ ਰਹਿੰਦੇ ਆ ਥੋੜੇ ਥੋੜੇ ਟਾਈਮ ਬਾਅਦ। ਬਾਕੀ ਇੰਸਟਾਗ੍ਰਾਮ ਤੇ ਡੇਲੀ ਵੀਡੀਓ ਪੈਂਦੀ ਆ, ਨਵੇਂ ਆ ਅਪਡੇਟਾਂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਸਾਨੂੰ ਫੋਲੋ ਜ਼ਰੂਰ ਕਰ ਲਓ ਇੰਸਟਾਗ੍ਰਾਮ ਤੇ Mavi Di Hatti, YouTube ਤੇ ਵੀ Mavi Di Hatti ਦੇ ਨਾਮ ਤੇ ਚੈਨਲ ਆਪਣਾ। ਆ ਲਓ ਜੀ, ਦੇਖੋ ਕਿੰਨਾ ਹੈਵੀ ਸੂਟ ਹੈ। ਆ ਲਓ ਦੁਪੱਟਾ। ਜਿਨ੍ਹਾਂ ਕੋਲ ਪਹਿਲਾਂ ਗਏ ਹੋਏ ਆ ਜੀ, ਉਹਨਾਂ ਨੂੰ ਪਤਾ ਹੋਣਾ ਵੀ ਇਹ ਕਿੰਨੇ ਵਾਲੇ ਸੂਟ ਹੈ। ਠੀਕ ਆ ਜੀ, ਹੁਣ ਬਸ ਆਪਾਂ ਇੱਕ ਫਾਇਦਾ ਕਰ ਰਹੇ ਹਾਂ, ਸਟਾਕ ਕਲੀਅਰ ਕਰਨਾ, ਤੁਹਾਡਾ ਫਾਇਦਾ ਹੋ ਰਿਹਾ। ਸੋ ਪਹੁੰਚੋ ਬਸ Mavi Di Hatti ਤੇ ਜੀ। ਆ ਲਓ ਮਿਰਰ ਵਰਕ ਦੇਖੋ ਕਿੰਨਾ ਹੈਵੀ ਸੂਟ ਹੈ ਜੀ। ਇਹ ਵੀ ਆਪਾਂ ਬਾਰਾਂ ਸੌ ਰੁਪਏ 'ਚ ਦੇ ਦੇਣਾ। ਲਓ ਜੀ, ਲਓ ਜੀ ਚੱਕੋ। ਆਹ ਦੇਖੋ ਕਿੰਨੇ ਭਾਰੀ ਭਾਰੀ ਸੂਟ। ਜੇ ਕਿਸੇ ਨੇ ਆਨਲਾਈਨ ਆਰਡਰ ਕਰਨਾ ਤਾਂ ਆਨਲਾਈਨ ਵੀ ਆਰਡਰ ਕਰਾ ਸਕਦਾ। ਪੇਮੈਂਟ ਸਾਨੂੰ ਗੂਗਲ ਪੇ ਜਾਂ ਪੇਟੀਐਮ ਤੁਸੀਂ ਕਰ ਸਕਦੇ ਹੋ। ਆਪਣਾ ਐਡਰੈਸ ਭੇਜ ਦਿਓ, ਸੂਟ ਤੁਹਾਡੇ ਘਰਾਂ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਰਹੂਗੀ। ਦੇਖੋ ਗਲਾ, ਬਾਜੂ, ਦੁਪੱਟਾ ਕੰਟਰਾਸਟ ਆ ਗਿਆ। ਠੀਕ ਹੈ ਜੀ, ਆਹ ਵੀ ਸੂਟ ਦੇਖੋ ਕਿੰਨਾ ਭਾਰੀ ਆ ਹੁਣ। ਲਓ ਆਹ ਲਓ ਦੇਖੋ। ਠੀਕ ਹੈ, ਸਾਰੇ ਸੂਟ ਮਹਿੰਗੇ ਆ, ਬਸ ਇੱਕ ਆਪਾਂ ਤੁਹਾਨੂੰ ਦੇਣਾ ਆਪਣੇ ਰੱਬ ਵਰਗੇ ਜੋ ਸਾਡੇ ਗਾਹਕ ਹੈ, ਸਾਡੀਆਂ ਭੈਣਾਂ ਸਾਡੇ ਨਾਲ ਜੁੜੇ ਹੋਏ ਆ, ਅਸੀਂ ਫਾਇਦਾ ਕਰਨਾ ਤੁਹਾਡਾ। ਲੋ ਦੇਖੋ ਦੁਪੱਟਾ ਵੀ ਘੈਂਟ ਹੈ ਨਾ। ਲਓ ਆਹ ਦੇਖੋ ਸੂਟ ਕਿੰਨਾ ਘੈਂਟ ਹੈ, ਯੈਲੋ ਕਲਰ ਦਾ ਸੂਟ ਹੈ। ਆਹ ਲਓ ਦੇਖੋ ਪੱਲੇ ਪੱਲੇ ਤੇ ਕਢਾਈ ਕਿੰਨੀ ਪਿਆਰੀ ਆ। ਦੁਪੱਟਾ ਹੈਗਾ ਔਰਗੈਂਜ਼ਾ ਦਾ। ਦੇਖੋ ਤੁਹਾਡਾ ਬਸ ਫਾਇਦਾ ਕਰਨਾ ਮੈਂ ਚਾਹੁੰਦਾ ਨਾ, ਜਿਹੜੇ ਸਾਡੇ ਨਾਲ ਜੁੜੇ ਹੋਏ ਆ ਗਾਹਕ, ਫਾਇਦਾ ਹੋ ਜਵੇ ਉਹਨਾਂ ਦਾ। ਆਹ ਲਓ ਦੇਖੋ, ਗਲੇ ਤੇ ਕਢਾਈ, ਗਰਲਿਸ਼ ਡਿਜ਼ਾਈਨ, ਦੁਪੱਟਾ ਹੈਵੀ ਆਊਗਾ ਐਦਾਂ ਦਾ ਦੇਖੋ। ਉਸ ਤੋਂ ਬਾਅਦ ਰੈੱਡ ਸੂਟ ਲਓ, ਜੇ ਕਿਸੇ ਵਿਆਹ ਵਾਲੀ ਕੁੜੀ ਨੇ ਲੈਣਾ ਤਾਂ ਫਾਇਦਾ ਹੋ ਜਾਊਗਾ ਉਹਦਾ। ਆ ਲਓ ਸਿਰਫ ਬਾਰਾਂ, ਪਰ ਇਹ ਬਾਰਾਂ ਸੌ ਰੁਪਏ ਫਿਕਸ ਹੋਊਗਾ, ਕਿਤੇ ਐਦਾਂ ਨਾ ਕਿਹਾ ਕਿ ਵੀ ਆ ਲਓ ਹਜ਼ਾਰ ਰੁਪਈਆ, ਬਾਰਾਂ ਸੌ ਤਾਂ ਬਾਰਾਂ ਸੌ ਹੀ ਲੱਗਣਾ ਜੀ, ਫਿਕਸ ਰਹਿਣਾ ਰੇਟ ਜੀ ਇਹ। ਆ ਲਓ ਦੁਪੱਟਾ ਕੰਟਰਾਸਟ, ਬੜੀ ਘੈਂਟ ਆਈਟਮ ਆ। ਆ ਪਹਿਲਾਂ ਜਿਹੜਾ ਇੱਕ ਸੂਟ ਦਿਖਾਇਆ ਸੀਗਾ ਨਾ, ਕਿਹੜਾ ਸੀਗਾ ਉਹ, ਆਹੀ ਸੀ ਗ੍ਰੀਨ ਵਾਲਾ। ਆ ਗ੍ਰੀਨ ਵਾਲਾ ਸੂਟ, ਉਹਦੇ ਵਿੱਚ ਆ ਇੱਕ ਮਰਜੈਂਟਾ ਕਲਰ ਆ ਦੇਖੋ, ਆਹ ਵਾਲਾ ਕਰੋ ਚੈੱਕ, ਠੀਕ ਹੈ ਜੀ। ਆ ਲਓ, ਆ ਵੀ ਸੂਟ ਬੜਾ ਭਾਰੀ ਆ ਦੇਖੋ, ਇਹ ਵੀ ਬਾਰਾਂ ਸੌ ਚ ਦੇ ਦੇਣਾ ਆਪਾਂ ਨੇ। ਆ ਰੈੱਡ ਸੂਟ ਦੇ ਵਿੱਚ ਕਲਰ ਹੈ ਦੇਖੋ, ਆ ਲਓ ਇਹ ਵੀ ਬਾਰਾਂ ਸੌ ਰੁਪਏ ਚ, ਠੀਕ ਹੈ ਜੀ। ਆ ਲਓ ਦੇਖੋ ਸੂਟ ਆ ਵੀ ਮੋਰ ਪੰਖੀਆ ਕਲਰ ਹੈ, ਬੜਾ ਘੈਂਟ, ਕਰੋ ਚੈੱਕ। ਦੇਖੋ ਬਾਜੂ ਤੇ ਵੀ ਵਰਕ ਹੈ, ਘੇਰੇ ਤੇ ਵੀ ਵਰਕ ਹੈ, ਗਲੇ ਤੇ ਵੀ ਵਰਕ ਹੈ, ਦੁਪੱਟਾ ਬਹੁਤ ਸੋਹਣਾ ਕੱਟ ਵਰਕ ਵਾਲਾ। ਲਓ ਜੀ, ਇਹ ਰੇਟ 'ਚ ਤੁਹਾਨੂੰ ਸੂਟ ਨਹੀਂ ਮਿਲਣੇ, ਕਿਤੋਂ ਵੀ ਨਹੀਂ ਮਿਲਣੇ, ਮੇਰੀ ਗਾਰੰਟੀ ਆ ਇਹ, ਠੀਕ ਹੈ ਜੀ। ਆ ਲਓ ਦੇਖੋ ਡਿਜ਼ਾਈਨ, ਇਹ ਪਿਓਰ ਅਪਾੜਾ ਸਿਲਕ ਹੈ, ਕੋਈ ਡੁਪਲੀਕੇਟ ਸਿਲਕ ਨਹੀਂ ਹੈਗੀ। ਕੋਈ ਡੁਪਲੀਕੇਟ ਸਾਬਤ ਕਰ ਦਵੇ, ਦਸ ਹਜ਼ਾਰ ਰੁਪਈਆ ਇਨਾਮ ਦਵਾਂਗੇ। ਪਿਓਰ ਅਪਾੜਾ ਸਿਲਕ ਦੇ ਸੂਟ ਆ ਦੇਖੋ, ਜੈਕਟ ਸਟਾਈਲ ਆ ਦੇਖੋ, ਚਨੌਨ ਦਾ ਦੁਪੱਟਾ ਹੈ ਜੀ, ਇਹ ਵੀ ਬਾਰਾਂ ਸੌ ਰੁਪਏ ਚ। ਲੁੱਟ ਲਓ ਮੇਲਾ ਆ ਕੇ, ਫਾਇਦਾ ਕਰਾ ਲਓ ਬਸ ਆਪਣਾ ਆ ਕੇ। ਵੀਡੀਓ 'ਚ ਮੈਂ ਸਾਰੇ ਸੂਟ ਨਹੀਂ ਦਿਖਾ ਸਕਦਾ, ਸੂਟ ਆਪਣੇ ਕੋਲ ਹੋਰ ਵੀ ਬਹੁਤ ਡਿਜ਼ਾਈਨ ਪਏ ਆ, ਬਸ ਤੁਸੀਂ ਪਹੁੰਚ ਜਾਓ Mavi Di Hatti ਤੇ ਜਲਦੀ ਤੋਂ ਜਲਦੀ, ਜੇ ਤੁਸੀਂ ਇਸ ਆਫਰ ਦਾ ਫਾਇਦਾ ਚੱਕਣਾ। ਆ ਲਓ ਦੇਖੋ ਪੱਲੇ ਪੱਲੇ ਦੀ ਕਢਾਈ, ਠੀਕ ਹੈ ਜੀ। ਆ ਲਓ ਚਨੌਨ ਦਾ ਦੁਪੱਟਾ ਇਦਾਂ ਦਾ, ਠੀਕ ਹੈ ਜੀ। ਇੱਕ ਡਿਜ਼ਾਈਨ ਆ ਰਹਿ ਗਿਆ ਦੇਖੋ ਜੀ, ਆ ਵੀ ਬਾਰਾਂ ਸੌ ਰੁਪਏ ਚ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਹੋਰ ਡਿਜ਼ਾਈਨ ਵੀ ਬਹੁਤ ਹੈ ਸਾਰੇ, ਬਹੁਤ ਫਿਰ ਲੰਬੀ ਵੀਡੀਓ ਹੋ ਜਾਂਦੀ ਹੈ, ਠੀਕ ਹੈ ਜੀ। ਅੱਜ ਕੱਲ੍ਹ ਕਿਸੇ ਕੋਲ ਬਹੁਤਾ ਟਾਈਮ ਨਹੀਂ ਹੈ, ਇਸ ਕਰਕੇ ਹੁਣ ਆਪਾਂ ਜ਼ਿਆਦਾਤਰ ਇੰਸਟਾਗ੍ਰਾਮ ਤੇ ਡੇਲੀ ਰੀਲ ਪਾਉਂਦੇ ਆ। ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਯੂਟਿਊਬ ਤੇ ਸਬਸਕ੍ਰਾਈਬ ਕਰ ਲਓ। Mavi Di Hatti Morinda road ਤੇ ਆਪਣੀ ਸ਼ਾਪ ਹੈ ਜੀ, ਐਡਰੈਸ ਸਟਾਰਟਿੰਗ 'ਚ ਤੁਸੀਂ ਦੇਖ ਲਿਆ ਹੋਣਾ। ਬਾਕੀ ਜੇ ਫਿਰ ਵੀ ਨਾ ਐਡਰੈਸ ਪਤਾ ਲੱਗਿਆ ਤਾਂ ਕਾਲ ਕਰ ਲਿਓ, ਠੀਕ ਹੈ ਜੀ, WhatsApp ਕਰ ਲਿਓ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਪੱਕਾ ਕਰ ਦਿਓ ਜੀ ਤਾਂ ਕਿ ਸਭ ਦਾ ਫਾਇਦਾ ਹੋ ਜਾਵੇ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।